ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ punjabi fashion ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਜਿਹੜੀ ਮੂਰੀ ਉਹਦੇ ਵਿੱਚ ਬੁਕਰਮ ਨਹੀਂ ਪਾਉਂਦੇ ਜੀ, ਮੈਂ ਸਿੱਧਾ ਹੀ, ਠੀਕ ਹੈ, ਲੈਸ ਲਗਾਉਂਗੀ। ਤੇ ਇੱਕ ਇੰਚ ਆਪਾਂ ਇਹ ਸਲਵਾਰ, ਠੀਕ ਹੈ, ਜ਼ਿਆਦਾ ਲੈਂਦੇ ਹੁੰਦੇ ਆ ਵੀ ਹਾਫ ਇੰਚ ਉੱਪਰ ਬਲਾਂ ਦੇ ਵਿੱਚ ਨਾ ਆ ਜਾਂਦਾ ਬੈਲਟ ਜਦੋਂ ਅਟੈਚ ਕਰਦੇ ਹਾਂ। ਤੇ ਇੱਥੋਂ ਇਹ ਹੁਣ ਮੈਂ ਤੁਹਾਨੂੰ ਬਿਲਕੁਲ ਹੀ ਸੌਖਾ ਤਰੀਕਾ ਦੱਸਦੀ ਹਾਂ, ਸਿੰਪਲ ਤਰੀਕਾ। ਵੈਸੇ ਤਾਂ ਇਹ ਉੱਪਰ ਉਲਟੀ ਕਰਕੇ ਵੀ ਇੱਦਾਂ ਲੈਸ ਨੂੰ ਆਪਾਂ ਪੁੱਠੀ ਕਰਕੇ ਰੱਖਦੇ ਫਿਰ ਵੀ ਲੱਗ ਜਾਂਦੀ ਹੈ ਨਾ। ਇੱਦਾਂ ਆਪਾਂ ਸਿਉਣ ਲਗਾ ਲਾਂਗੇ ਇਸ ਤਰੀਕੇ ਨਾਲ, ਸਿੰਪਲ, ਠੀਕ ਹੈ, ਕਿਉਂਕਿ ਨਹੀਂ ਜਿਹੜੇ ਧਾਗੇ ਵਗੈਰਾ ਉਹ ਨਿਕਲਣ ਲੱਗ ਜਾਂਦੇ ਆ। ਜਿਹਨੂੰ ਬਿਲਕੁਲ ਵੀ ਨਹੀਂ stitching ਆਉਂਦੀ ਜੀ, ਮਤਲਬ ਕਿ ਹੁਣੇ ਲੱਗੇ ਆ ਜਿਹੜੇ ਸਿੱਖਣ, ਉਹ ਵੀ ਇਹ ਚੀਜ਼, ਠੀਕ ਹੈ, ਲੈਸ ਵਾਲਾ ਇਹ ਇੱਦਾਂ ਮਤਲਬ ਮੂਹਰੀ ਤਿਆਰ ਕਰ ਸਕਦੇ ਨੇ, ਠੀਕ ਹੈ। ਇੱਦਾਂ ਬਸ ਥੋੜ੍ਹਾ ਥੋੜ੍ਹਾ ਫੋਲਡ ਕਰਕੇ ਇਸ ਤਰੀਕੇ ਨਾਲ ਅਤੇ ਤੁਸੀਂ, ਠੀਕ ਹੈ, ਲੈਸ ਇਹ ਲਗਾਉਣੀ ਆ। ਕੋਈ ਮੈਂ ਇਹਦੇ 'ਚ ਬੁਕਰਮ ਨਹੀਂ ਪਾਈ ਜੀ, ਸਟ੍ਰੇਟ ਹੀ ਇਹ ਕੱਟੀ ਸੀਗੀ, ਇਹਦੇ ਵਿੱਚ ਪੌਂਚੇ ਵੀ ਨਹੀਂ ਪਾਏ ਮੈਂ ਸਲਵਾਰ ਦੇ ਵਿੱਚ, ਇਕੱਲੇ ਕੁੰਦਿਆਂ ਦੀ ਹੈ ਇਹ, ਇਸ ਤਰੀਕੇ ਨਾਲ। ਤੇ ਹੁਣ ਇਹਦੇ ਉੱਪਰ, ਠੀਕ ਹੈ, ਆਪਾਂ ਰੱਖਾਂਗੇ ਇਹਨੂੰ ਲੈਸ ਦੀ ਜਿਹੜੀ ਉਲਟੀ ਸਾਈਡ ਹੈ, ਮਤਲਬ ਪੁੱਠੀ ਸਾਈਡ ਹੈ ਜਿਹੜੀ, ਇੱਦਾਂ ਕਰਕੇ, ਠੀਕ ਹੈ। ਨਾਲ ਨਾਲ ਇਹਦੇ ਬਰੀਕ ਬਰੀਕ ਸਿਉਣ ਲਾ ਦਾਂਗੇ ਬਸ, ਜਿੰਨਾ ਕੁ ਮਾਰਜਨ ਹੈਗਾ। ਉਹ ਮੇਰਾ ਨੀਚੇ ਮੈਂ ਤਾਂ ਕਰਕੇ ਫੋਲਡ ਕੀਤਾ ਕੱਪੜਾ ਜੀ, ਫਿਰ ਨਾ ਨਹੀਂ ਧਾਗੇ ਵਗੈਰਾ ਨਿਕਲ ਜਾਂਦੇ ਨੇਗੇ। ਹੁਣ ਬਹੁਤ ਮਤਲਬ ਕਿ ਫਿਨਿਸ਼ਿੰਗ ਆਊਗੀ ਇਸ ਤਰੀਕੇ ਨਾਲ ਲਾਉਣ ਨਾਲ, ਠੀਕ ਹੈ। ਲਗਾ ਆਪਾਂ ਸਿੱਧਾ ਵੀ ਸਕਦੇ ਸੀਗੇ, ਰੱਖ ਕੇ ਫਿਰ ਨੀਚੇ ਕੱਪੜਾ ਫੋਲਡ ਕਰ ਲਾਂਦੇ, ਪਰ ਇਹ ਸਿੱਧਾ ਹੀ ਤਰੀਕਾ ਹੈ ਜੀ, ਇੱਦਾਂ ਲਗਾ ਸਕਦੇ ਹਾਂ ਆਪਾਂ, ਸੇਮ ਹੀ ਹੈ ਇੱਦਾਂ, ਠੀਕ ਹੈ। ਲੈਸ ਨੂੰ ਤੇ ਕੱਪੜੇ ਨੂੰ ਖਿੱਚਣਾ ਨਹੀਂ ਹੈਗਾ, ਬਸ ਇੱਦਾਂ ਲਗਾ ਲਾਂਗੇ। ਇੱਥੋਂ ਆਪਾਂ ਕਟਿੰਗ ਕਰ ਦਾਂਗੇ, ਉਸ ਤੋਂ ਬਾਅਦ ਟੌਪ ਸਟਿਚ ਲਗਾ ਦਾਂਗੇ, ਠੀਕ ਹੈ ਜੀ। ਇਸ ਤਰੀਕੇ ਨਾਲ ਸਿੱਧੀ ਕਰਕੇ ਇੱਦਾਂ, ਤੇ ਇਹਦੇ ਉੱਪਰ ਹੁਣ ਆਪਾਂ, ਠੀਕ ਹੈ, ਸਿਉਣ ਲਗਾ ਦਾਂਗੇ। ਇੱਦਾਂ ਹੱਥ ਨਾਲ ਮਤਲਬ ਸਫਾਈ ਦੇ ਦੇ ਕੇ ਤੁਸੀਂ ਇਹਨੂੰ ਲਗਾਉਣਾ।
ਠੀਕ ਹੈ ਜੀ। ਇਹ ਦੇਖੋ ਕਿੰਨੇ ਸੋਹਣੇ ਤਰੀਕੇ ਨਾਲ ਲੱਗੀ ਹੈ, ਸੌਖਾ ਤਰੀਕਾ ਹੈ ਜੀ। ਆਪਣਾ ਲੈਸ ਵਾਲਾ ਚਾਅ ਵੀ ਪੂਰਾ ਹੋ ਜਾਣਾ ਅਤੇ ਮਿੰਟ ਵੀ ਲੱਗਣਾ ਇਹਦੇ 'ਤੇ, ਠੀਕ ਹੈ, ਬਾਹਲਾ ਟਾਈਮ ਵੀ ਨਹੀਂ ਲੱਗਦਾ। ਹੁਣ ਬੁਕਰਮ ਜ਼ਿਆਦਾ ਪਾਉਂਦੇ ਵੀ ਨਹੀਂ ਜੀ, ਗਰਮੀ ਦੇ ਵਿੱਚ ਬਹੁਤ ਹਾਰਡ ਹਾਰਡ ਜਿਹੀ ਹੋ ਜਾਂਦੀ ਹੈ ਉਹ ਇੱਦਾਂ। ਇਹ ਮਤਲਬ ਕਿ ਪਲਾਜ਼ੋ ਦੀ ਦਿੱਖ ਦਿੰਦੀ ਹੈ, ਫਿਰ ਸਲਵਾਰ ਸੋਹਣੀ ਲੱਗਦੀ ਹੈ ਪਾਈ। ਦੇਖੋ ਕਿੰਨੇ ਸੋਹਣੇ ਤਰੀਕੇ ਨਾਲ ਲੱਗੀ ਹੈ। ਫੋਲਡ ਕਰ ਦਾਂਗੇ। ਜਿੰਨੀ ਤੁਸੀਂ ਮੂਹਰੀ ਰੱਖਣੀ ਹੈ, ਮੈਂ ਸਾਢੇ ਸੱਤ ਰੱਖੂੰਗੀ ਜੀ, ਮੈਂ ਥੋੜ੍ਹਾ ਖੁੱਲ੍ਹਾ ਹੀ ਰੱਖੂੰਗੀ ਜੀ, ਗਰਮੀ ਬਹੁਤ ਹੈ। ਸਵਾ ਸੱਤ, ਸੱਤ ਵੀ ਰੱਖ ਸਕਦੇ ਹੋ ਇਸ ਤਰੀਕੇ ਨਾਲ। ਇੱਥੇ ਤੁਸੀਂ ਇੱਦਾਂ ਤਿਰਛਮਾ ਨਿਸ਼ਾਨ ਲਗਾਉਂਗੇ ਅਤੇ ਇੱਦਾਂ ਇੱਥੇ, ਠੀਕ ਹੈ, ਸਿਉਣ ਲਗਾ ਲਓਗੇ। ਇਹਨੂੰ ਮੈਂ ਤੁਹਾਨੂੰ ਸਿੱਧਾ ਕਰਕੇ ਦਿਖਾਉਣੀ ਆ। ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ, ਲਾਈਕ ਕਰ ਦਿਓ ਜੀ। ਇਹ ਦੇਖੋ ਕਿੰਨਾ ਸੋਹਣਾ, ਠੀਕ ਹੈ, ਤਿਆਰ ਹੋਇਆ। ਸੋ ਲਾਸਟ ਤੱਕ ਵੀਡੀਓ ਦੇਖਣ ਲਈ thank you so much.